ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਦਲਬੀਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਸ਼੍ਰੀ ਹਰਿਮੰਦਰ ਸਾਹਿਬ ਆਏ ਹੋ?
ਹਾਂਜੀ, ਬੜਾ ਵਧੀਆ ਲੱਗਾ ਜੀ ਆਣ ਕੇ ਇੱਥੇ। ਸਤਿਗੁਰੂ ਜਗਤ ਗੁਰੂ ਬਾਬਾ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ। ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਨੇ। ਬਹੁਤ ਹੀ ਮਨਮੋਹਕ ਦ੍ਰਿਸ਼ ਹੈ ਜੀ ਪਾਤਸ਼ਾਹ ਦੇ ਘਰ ਦਾ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ, ਵੱਡੇ ਦੀ ਵਡਿਆਈ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾਂਦੀ। ਬਹੁਤ ਹੀ ਵਧੀਆ ਆਨੰਦਮਈ ਲੱਗਾ ਜੀ, ਬਹੁਤ ਸੋਹਣਾ।
ਮਹਾਨ ਹੈ ਖਾਲਸਾ ਜੀ ਜਗਤ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿਟ ਧੁੰਦ ਜਗ ਚਾਨਣ ਹੋਇਆ। ਐਸੇ ਦੀਨ ਦਿਆਲ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਅਵਤਾਰ ਗੁਰਪੁਰਬ ਆ। ਇਸ ਅਵਤਾਰ ਗੁਰਪੁਰਬ ਨੂੰ ਅ, ਸਮਰਪਿਤ ਜਿੱਥੇ ਅੱਜ ਸਵੇਰੇ ਅ, ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ, ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਤੇ ਗੁਰਦੁਆਰਾ ਬਾਬਾ ਅਟਲ ਰਾਏ ਜੀ ਸਾਹਿਬ ਵਿਖੇ ਅ, ਦਿਨ ਦੇ ਸਾਢੇ ਅੱਠ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੱਕ ਇਹ ਅਲਾ- ਅ, ਇੱਕ ਜਲੌ ਸਜਾਏ ਗਏ। ਬਹੁਤ ਸਾਰੀਆਂ ਸੰਗਤਾਂ ਨੇ ਇਹ ਦਰਸ਼ਨ ਮੇਲੇ ਕੀਤੇ ਨੇ। ਇਹਨਾਂ ਸਮਾਗਮਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਮੇਰੇ ਅਤੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵਿਸ਼ੇਸ਼ ਤੌਰ ਤੇ ਇਹਨਾਂ ਸਮਾਗਮਾਂ 'ਚ ਉਹਨਾਂ ਨੇ ਸ਼ਮੂਲੀਅਤ ਕੀਤੀ ਆ। ਉੱਥੇ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਵੀ ਇਹਨਾਂ ਸਮਾਗਮਾਂ 'ਚ ਉਹਨਾਂ ਨੇ ਵੀ ਸ਼ਿਰਕਤ ਕੀਤੀ ਆ। ਅੱਜ ਸ਼ਾਮ ਨੂੰ ਸ੍ਰੀ ਰਹਿਰਾਸ ਸਾਹਿਬ ਦੀ ਸਮਾਪਤੀ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੇ ਅ, ਵੱਲੋਂ ਜੋ ਹਰੇਕ ਸਾਲ ਇੱਕ ਅਲੌਕਿਕ ਆਤਿਸ਼ਬਾਜ਼ੀ ਹੋ ਗਈ ਆ ਹੁੰਦੀ ਆ, ਉਹ ਸੰਗਤਾਂ ਦੇ ਮਨਾਂ 'ਚ ਹੁੰਦਾ। ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਮੇਲੇ ਕਰਦੀਆਂ ਨੇ, ਉੱਥੇ ਉਹਨਾਂ ਦੇ ਮਨਾਂ 'ਚ ਹੁੰਦੀ ਆ ਵੀ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ- ਅ, ਵੱਲੋਂ ਸ਼ਾਮ ਨੂੰ ਆਤਿਸ਼ਬਾਜ਼ੀ ਹੋਵੇਗੀ, ਉਹਦਾ ਅਸੀਂ ਨਜ਼ਾਰਾ ਵੇਖ ਕੇ ਜਾਣਾ। ਸੋ ਅ, ਸੰਗਤਾਂ ਨੇ ਉਹ ਆਤਿਸ਼ਬਾਜ਼ੀ ਚੱਲਦੀ ਵੇਖੀ ਆ। ਬਹੁਤ ਸਾਰੀਆਂ ਸੰਗਤਾਂ ਪ੍ਰਸੰਨ ਨੇ। ਮੈਂ ਅਖੀਰ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹੋਇਆ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਕੇ ਕਿਹੜੇ ਕਿੱਥੋਂ ਆਏ ਹੋ?
ਨਾਮ ਜੀ ਸਾਡਾ ਗੁਰਮੀਤ ਸਿੰਘ ਆ, ਲਾਗੇ ਪਿੰਡ ਬਲਕਲਾਂ ਜੀ, ਮਜੀਠਾ ਰੋਡ ਤੇ।
ਕੀ ਕਹਿਣਾ ਚਾਹੋਗੇ, ਕਿੰਨੇ ਭਾਗ ਕਰਕੇ ਅੱਜ ਗੁਰੂ ਘਰ ਪਹੁੰਚੇ ਨੇ ਪ੍ਰਕਾਸ਼ ਪੁਰਬ ਤੇ?
ਜੀ ਬਹੁਤ ਹੀ ਆਨੰਦ ਆਇਆ ਜੀ। ਗੁਰੂ ਨਾਨਕ ਮਹਾਰਾਜ ਜੀ ਦਾ ਜਨਮ ਦਿਹਾੜਾ ਜੀ ਤੇ ਸਾਰੀ ਦੁ- ਸੰਗਤ ਨੂੰ ਪਤਾ ਹੈ ਜੀ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਨ ਕਲ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਰੋਆ। ਬਹੁਤ ਹੀ ਆਨੰਦ ਆ ਜੀ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੰਗਤਾਂ ਬੜੀ ਧੂਮ-ਧਾਮ ਦੇ ਨਾਲ ਮਨਾ ਰਹੀਆਂ ਆ ਤੇ ਪੂਰੇ ਖੁਸ਼ੀ ਮਿਲ ਰਹੇ ਆ ਜੀ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ।
ਕਿੱਦਾਂ ਦਾ ਨਜ਼ਾਰਾ ਲੱਗਾ ਅੰਦਰ ਰੰਗ ਬਰੰਗੇ ਲੜੀਆਂ?
ਮੈਂ ਨਾ ਬਾਬਾ ਜੀ, ਲੇਖੇ ਕਦੇ ਨਾ ਪੁੱਛੀਐ, ਖਿਨ ਖਿਨ ਭੂਲਨ ਹਾਰ, ਬਖਸ਼ਨ ਹਾਰ ਬਖਸ਼ਦਾ ਨਾਨਕ ਪਾਰ ਉਤਾਰ।
ਦੇਸੀ ਘਿਓ।
ਗੁਰੂ ਨਾਨਕ ਦੇ ਘਰ ਦੀ ਸਿਫਤ ਮਹਾਰਾਜ ਜਿੰਨੀ ਕਰ ਦਈਏ ਓਨੀ ਹੀ ਘੱਟ ਆ। ਸੱਚੇ ਪਾਤਸ਼ਾਹ ਦੀ ਜਿੰਨੀ ਸਿਫਤ ਕਰੀਏ ਓਨੀ ਘੱਟ ਆ। ਲੜੀਆਂ, ਫੁੱਲ, ਪਟਾਕੇ, ਲੰਗਰ ਪ੍ਰਸ਼ਾਦੇ ਬਹੁਤ ਹੀ ਚੱਲ ਰਹੇ ਮਹਾਰਾਜ, ਲੇਖਾ ਹੀ ਨਹੀਂ ਕਿਸੇ ਚੀਜ਼ ਦਾ ਬਾਬਾ ਜੀ।
ਲੱਗਦਾ ਕਿ ਨੌਕਰੀ ਨਜ਼ਾਰਾ ਇੱਕ ਵੇਖਣ ਨੂੰ ਮਿਲਦਾ ਜੀ।
ਹਾਂਜੀ ਹਾਂਜੀ ਬਾਬਾ ਜੀ।
ਮਨਮੋਹਕ ਨਜ਼ਾਰਾ, ਮਨਮੋਹਕ।